ਮੰਦੋਪਰ ਕਲਾਉਡ ਤੇ ਟੂਰਨਾਮੈਂਟ ਤੇ ਵਿਵਾਦ ਹੋਇਆ ਸੀਗਾ ਬਰਸਾਪੁਰ ਦੀ ਟੀਮ ਦਾ ਗੁਰਵਿੰਦਰ ਖਾਂਡੇ ਦਾ ਸੋ ਸਾਰੇ ਪ੍ਰਬੰਧਕ ਜਿਹੜੇ ਨੈਟਵਰਕ ਕਲਾਉਡ ਦੇ ਖੜੇ ਨੇ ਗੁਰਵਿੰਦਰ ਵੀਰ ਸਾਡਾ ਖੜਾ ਹੈ ਸਾਰੇ ਪਲੇਅਰ ਵੀ ਅਸੀਂ ਖੜੇ ਆ ਸੋ ਇਸ ਤਰ੍ਹਾਂ ਨਹੀਂ ਆ ਜਿਹੜੀਆਂ ਗੱਲਾਂ ਕਬੱਡੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਇੱਕ ਪਲੇਅਰਾਂ ਦਾ ਤੇ ਪ੍ਰਬੰਧਕਾਂ ਦਾ ਇੱਕ ਬਾਉਂਡ ਹੁੰਦਾ ਹੈ ਪਿਆਰ ਹੁੰਦਾ ਹੈ ਉਹਨਾਂ ਕਾਇਮ ਰੱਖਣ ਦੇ ਲਈ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਆਂ ਜੋ ਉਸ ਦਿਨ ਹੋਇਆ ਬਹੁਤ ਮੰਦਭਾਗਾ ਹੋਇਆ ਸੋ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਨੇ ਉਹ ਸਾਰੇ ਇਸ ਗੱਲ ਦੇ ਲਈ ਬੜਾ ਚਿੰਤਕ ਨੇ ਬੜਾ ਦੁਖੀ ਨੇ ਅਰ ਭੀ ਇਹ ਨਹੀਂ ਹੋਣਾ ਚਾਹੀਦਾ ਸੀਗਾ ਸੋ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਰੌਲਾ ਹੁੰਦਾ ਤਾਂ ਜਦੋਂ ਆਪਾਂ ਸਿਰ ਜੋੜ ਕੇ ਬੈਠਦੇ ਆ ਤਾਂ ਉਹ ਗੱਲਾਂ ਦੇ ਹੱਲ ਨਿਕਲੇ ਹੁੰਦੇ ਆ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਕਬੱਡੀ ਦੀ ਵੈਤਰੀ ਲਈ ਅ ਸਿਰ ਜੋੜ ਕੇ ਜਿਹੜੇ ਜੋ ਵੀ ਆਪਸ ਵਿੱਚ ਆਪਣੇ ਕੋਈ ਗੱਲਾਂ ਬਾਤਾਂ ਸੀਗੀਆਂ ਉਹ ਸਾਰੀਆਂ ਅੱਜ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਉਹ ਨਵੀਂਆਂ ਨੇ ਕਮੇਟੀ ਵੀ ਖੜੀ ਆ ਗੁਰਵਿੰਦਰ ਘੰਗਾ ਵੀ ਖੜਾ ਤੇ ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਬੱਡੀ ਜਗਤ ਦੇ ਉਹਨਾਂ ਵੀਰਾਂ ਨੂੰ ਜਿਹੜੇ ਪੀਛੇ ਪੋਜ਼ਿਟਿਵਲੀ ਕੰਮ ਕਰਦੇ ਨੇ ਕਬੱਡੀ ਲਈ ਉਹਨਾਂ ਦਾ ਵੀ ਪਹਿਦੋਂ ਤੋਂ ਧੰਨਵਾਦ ਕੁਝ ਪੇਜ ਨੇ ਕੁਝ ਸਾਡੇ ਵੀਰ ਇਹੋ ਜਿਹੇ ਨਹੀਂ ਵੀ ਉਹਨਾਂ ਨੇ ਕੀ ਕਰਨਾ ਹੁੰਦਾ ਵੀ ਵੀਡੀਓ ਆਈ ਕਿਸੇ ਵੀ ਰੋਲੇ ਦੀ ਉਹ ਚਾੱਕ ਕੇ YouTube ਤੇ ਝਾੜ ਦੇਣੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਆਪਾਂ ਕਬੱਡੀ ਨੂੰ ਪਿਆਰ ਕਰਦੇ ਆ 100 ਹੌਣ ਤਾਈਆਂ ਨੇ। ਇਸ ਦਿਲ ਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁਝ ਜਿਹੜਾ ਆ ਛੁਪਿਆ ਹੋਇਆ ਵੀ ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਆ ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਅੱਗੇ ਲਿਆਂਣ ਵਾਲੀਆਂ ਗੱਲਾਂ ਕਰੀਏ ਨਾ ਕਿ ਇੱਥੇ ਜੇ ਆਪਾਂ ਪਲੇਅਰਾਂ ਦਾ ਤੇ ਆਪਸੀ ਪ੍ਰਬੰਧਕਾਂ ਦਾ ਜੇ ਆਪਾਂ ਟੱਕਰਾ ਕਰਵਾਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਕਰਾਉ ਕੋਈ ਨਹੀਂ ਕਬੱਡੀ ਖੇਡੂ ਕੋਣ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਉਹ ਭਰਾ ਜਿਹੜੇ 네ਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਹਰ ਇੱਕ ਬੰਦਾ ਇੱਥੇ ਰਿਸਪੈਕਟਫੁੱਲ ਆ ਹਰ ਇੱਕ ਬੰਦੇ ਦੀ ਇੱਜ਼ਤ ਆ ਜੇ ਕੋਈ ਪਲੇਅਰ ਆਇਆ ਮੰਨ ਲਓ ਗੁਰਵਿੰਦਰ ਆਇਆ ਇਹਦੇ ਖਿਲਾਫ ਕਾਫੀ ਪੋਸਟਾਂ ਪਈਆਂ ਵੀ ਇਹ ਧਾਲੀ ਤਾਂ ਹੋਰ ਗੁਰਵਿੰਦਰ ਦੀ ਅੱਜ ਤੁਸੀਂ ਸਟੇਜ ਇਹ ਦੇਖ ਲਈ ਪਰ ਗੁਰਵਿੰਦਰ ਦੀ ਮਿਹਨਤ ਵੀ ਦੇਖੋ ਸੋ ਸਾਡੀ ਹੱਥ ਬਨ ਕੇ ਬੇਨਤੀ ਉਹਨਾਂ ਭਰਾਵਾਂ ਨੂੰ ਵੀ ਆਪਾਂ ਕਬੱਡੀ ਨੂੰ ਅੱਗੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਨਾ ਕਿ ਪਿੱਛੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਦੇ ਪੇਜ ਨੇ ਕਬੱਡੀ ਦੇ ਲਈ ਪੋਜ਼ਿਟਿਵ ਕੰਮ ਕਰਦੇ ਨੇ ਕਬੱਡੀ ਦੀ ਬਿਹਤਰੀ ਲਈ ਕੰਮ ਕਰਦੇ ਨੇ ਸੋ ਬਾਕੀ ਜਿਹੜੀ ਅਗਲੀ ਗੱਲਬਾਤ ਆ ਸਾਡੇ ਪ੍ਰਬੰਧਕ ਵੀਰ ਹੋਰ ਤੁਹਾਡੇ ਨਾਲ ਸਾਰੀ ਜਾਣਕਾਰੀ ਉਹ ਦੱਸਣਗੇ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਨਹੀਂ ਹੋਊਗੀ ਤੇ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹੋਰ ਸਾਰੇ ਕੰਮ ਕਰੀਏ ਵਾਈਕੀ ਦਾ ਖਾਲਸਾ ਉਹਦੇ ਦੀ ਬ੍ਰੇਕ ਲਗਾ ਤੇ ਮਾੜੀ ਜਗ੍ਹਾ ਤੇ ਵੀ ਸਮਝ ਹੁੰਦਾ ਹਾਂ ਚਲੋ ਅਸੀਂ ਬਾਈ ਜਲਾ ਨੂੰ ਕਹਿੰ ਕਰਿਆ ਵੀ ਬਾਈ ਅੱਜਾਂ ਦਾ ਕਰਕੇ ਜੇ ਸਾਡੇ ਕਿੰਨੇ ਸਬੰਧ ਬਣਾਈ ਹੋਏ ਸੁਲਝਾ ਬੰਸਰ ਜਿੰਨਾ ਪਰ ਰੌਲਾ ਬਦਾਂ ਕੋਈ ਜ਼ਿਆਦਾ ਬਦਾਂ ਕਹਿੰਦੇ ਨੇ ਜੜਾਈਆ ਤਾਂ ਸਿੱਧ ਜਿੰਨਾ ਬਰਜੀਦਾ ਉਹਦੇ ਵੱਧਦੀ ਚੱਲਦਾ ਤੇ ਅੱਜ ਜਿੱਤੇ ਲੁਧਿਆਣਾ ਚ ਇਕੱਠੇ ਆਏ ਬਾਈ ਲੈ ਕੇ ਆਇਆ ਬਾਈ ਇਹ ਸਾਡੇ ਵਿੱਚ ਕੋਈ ਹਰੋਸਾ ਨਹੀਂ ਬਾਈ ਦੇ ਖਿਲਾਫ ਵੀ ਨਾ ਬਾਈ ਨੂੰ ਸਾਡੇ ਨਾਲ ਕੋਈ ਹਰੋਸਾ ਬਾਈ ਨੇ ਕਹਿ ਰਿਹਾ ਸੀ ਕਿ ਆਪਣੇ ਤੇ ਜਿਹੜੀ ਬਾਈ ਕਮੈਂਟ ਵੱਡੀ ਦੀ ਨਿਕਲਦੀ ਬਾਈ ਨੂੰ ਇੱਥੇ ਬੁਲਾਇਆ ਬਾਈ ਨਾਲ ਗੱਲਬਾਤ ਚਾਹੀਏ ਇਹ ਜੋ ਕੋਈ ਰੌਲਾ ਨਹੀਂ ਸਾਡੇ ਜੇ ਫਹਾਦੀਰਾ ਬਾਤੇ ਬਹੁਤ ਇੱਜਤ ਹੈ ਯਾਰ ਅਸੀਂ ਇੰਨਾ ਪਾਣੀ ਤਾਂ ਨਹੀਂ ਕੱਢ ਕੇ ਗਰਾਊਂਡ ਤਿਆਰ ਕਰਕੇ ਬਾਈ ਨੂੰ ਧਾਉਣ ਵਾਸਤੇ ਜਿਹਨਾਂ ਦੱਸਿਆ ਚਲੋ ਕੋਈ ਗਲਤੀਆਂ ਜਿਹੜੀਆਂ ਵਿੱਚੋਂ ਕੁਝ-ਕੁਝ ਸਾਨੂੰ ਨਹੀਂ ਪਤਾ ਲੱਗੀਆਂ ਤੇ ਅਸੀਂ ਅੱਜ ਬਾਈ ਦਾ ਧੰਨਵਾਦ ਕਰਦੇ ਹਾਂ ਸਾਡੇ ਗੇਂਦ ਇੱਥੇ ਆ ਗਿਆ ਅੱਗੇ ਤੋਂ ਸਾਡੇ ਬਾਈ ਬਾਈ ਬਾਤੇ ਕੋਈ ਸਾਡੇ ਦੇਲੇ ਵਿੱਚ ਗੁੱਸਾ ਨਹੀਂ ਕੋਈ ਨਾਰਾ ਨਹੀਂ ਅੱਗੇ ਤੋਂ ਵੀ ਬਾਈ ਆਪਾਂ ਕਿਟਰ ਸਾਡੇ ਕੋਲ ਖੇਡੂਗਾ ਤੇ ਬਾਕੀ ਮੇਰੀ ਬੇਨਤੀ ਹੈ ਕਿ ਬਾਈ ਜਿਹਦੇ ਵਿੱਚ ਪੇਚਾਂ ਦੇ ਗਲਤ ਮੈਸੇਜ ਹੋਣੇ ਆ ਉਹ ਅੱਜ ਤੋਂ ਬਾਅਦ ਨਾ ਪਾਓ ਤੇ ਮੇਰਾ ਵੀਰ ਬਣ ਕੇ ਲੜਾਈ ਨੂੰ ਵਧਾਇਆ ਦਾ ਕੋਈ ਨਾ ਪਾ ਟੀਕਾ ਕੋਈ ਹੈ ਵਾਏ ਤੇ ਦਿੱਕ ਕਾਲਸਾ ਬੈਠਾ ਪਾਏ ਜ਼ਬ ਜ਼ੂ